ਚਾਚੀ, ਮੈਨੂੰ ਥੋੜੀ ਜਿਹੀ ਰੋਟੀ ਪਕਾ ਦੋ।
ਹਾਏ, ਮੈਂ ਆਪਣੇ ਪੁੱਤ ਨੂੰ ਪਰੌਂਠੀ ਪਕਾ ਦਿੰਦੀ ਹਾਂ ਉਹਨੂੰ। ਮੇਰਾ ਪੁੱਤ ਆਇਆ ਨੀ।
ਚਾਚੀ ਜੀ, ਮੈਨੂੰ ਵਾਟਰਮੈਲਨ ਚਾਹੀਦੇ।
ਕੋਈ ਨਹੀਂ, ਮੈਂ ਆਪਣੇ ਪੁੱਤ ਨੂੰ ਵਾਟਰਮੈਲਨ ਕੱਟ ਦਿੰਨੀ ਆ। ਫਤਿਹ ਵੀਰ।
ਹਾਂਜੀ।
ਤੁਸੀਂ ਬਾਬਾ ਜੀ ਨੂੰ ਕਹੋਗੇ ਕਿ ਚਾਚੀ ਨੂੰ ਵੀ ਸੋਹਣਾ ਜਿਹਾ ਕਾਕਾ ਦੇ ਦੇ?
ਬਾਬਾ ਜੀ, ਕਾਕੀ, ਚਾਚੀ ਨੂੰ ਕਾਕਾ ਦਾ।
ਚਾਚੀ ਕਾਕਾ ਦੇ। ਸੋਹਣਾ ਜਿਹਾ ਕਾਕਾ ਦੇ ਦਿਓ।
ਸੋਹਣਾ ਜਿਹਾ ਕਾਕਾ ਦੇ ਦੋ।
ਠੀਕ ਆ, ਤੇ ਉਹ ਵੀ ਤੁਹਾਡੇ ਵਾਂਗੂ ਫਿਰ ਸ਼ਰਾਰਤਾਂ ਕਰਿਆ ਕਰੂਗਾ?
ਨਹੀਂ।
ਸੋਹਣਾ ਕਾਕਾ ਵਾ। ਤੇ ਮੇਰਾ ਫਤਿਹ ਵੀਰ ਵੀ ਤੇ ਸੋਹਣਾ ਕਾਕਾ ਵਾ। ਜਿੱਦਾਂ ਤੁਸੀਂ ਨਹੀਂ ਨਾ ਆਪਣੀ ਮੰਮਾ ਨੂੰ ਸਤਾਉਂਦੇ, ਤੁਹਾਡੇ ਵਾਂਗੂ ਮੈਨੂੰ ਕਾਕੇ ਨੇ ਵੀ ਨਹੀਂ ਸਤਾਇਆ ਕਰਨਾ। ਠੀਕ ਆ?
ਠੀਕ ਆ।
ਤੇ ਸਕੂਲੇ ਜਾਣਾ ਵਾ ਪੁੱਤ ਨੇ?
ਨਹੀਂ।
ਚਲੋ ਠੀਕ ਆ, ਰਹਿਣ ਦੋ। ਮੈਂ ਆਪਣੇ ਪੁੱਤ ਨੂੰ ਨਾ ਸੋਹਣੀ ਪਰੌਂਠੀ ਲਾਹ ਕੇ ਦਿੰਨੀ ਆ। ਤੇ ਵਾਟਰਮੈਲਨ ਵੀ ਖਾਣਾ ਹੈ ਫਤਿਹ ਵੀਰ ਨੇ? ਠੀਕ ਆ। ਤੇ ਮੇਰਾ ਪੁੱਤ ਮੇਰੇ ਆਖੇ ਲੱਗਦਾ ਵਾ ਨਾ?
ਲੱਗਦਾ।
ਠੀਕ ਆ। ਚਾਚੀ ਦਾ ਪੁੱਤ ਵਾ ਨਾ?
ਹਾਂਜੀ।
ਕਿਹਦਾ ਪੁੱਤ ਸੀ?
ਚਾਚੀ ਦਾ।
ਚਾਚੀ ਦਾ, ਨਾਲ ਚਾਚੂ ਦਾ ਵੀ। ਠੀਕ ਆ?
ਚਾਚੂ ਦਾ।
ਸੋਹਣਾ ਪੁੱਤ। ਮੇਰੇ ਫਤਿਹਵੀਰ ਪੁੱਤ ਨੇ ਪਰੌਂਠੀ ਖਾਣੀ ਆ ਪਹਿਲੋਂ ਕਿ ਵਾਟਰਮੈਲਨ ਖਾਣਾ ਵਾ?
ਵਾਟਰਮੈਲਨ।
ਵਾਟਰਮੈਲਨ ਖਾਣਾ ਸੀ। ਚਲੋ ਤੁਸੀਂ ਬੈਠੋ, ਮੈਂ ਆਪਣੇ ਪੁੱਤ ਵਾਸਤੇ ਵਾਟਰਮੈਲਨ ਕੱਟ ਕੇ ਲਿਆਉਣੀ ਆ, ਠੀਕ ਆ? ਚਲ ਜਾਓ, ਜਾਓ। ਮੈਂ ਆਪਣੀ ਮੰਮਾ ਲਾਗੇ ਚੱਲ ਜਾਓ, ਠੀਕ ਆ?
ਬਸ ਵੱਜ ਗਈ ਆ। ਏਦਾਂ ਨਹੀਂ ਪੁੱਤ ਕਰੀਦਾ ਹੁੰਦਾ। ਵੇਖ ਲੈਣ ਦੇ ਮੈਨੂੰ, ਇਧਰੋਂ ਵਾਲ ਤੇ ਨਹੀਂ ਨਿਕਲੇ। ਚੱਲ ਜਾ, ਭੱਜ ਹੁਣ। ਸੈਂਡਲ ਪਵਾ ਲੈ ਜਾ ਕੇ।
ਗੁਰਮੀਤ, ਕਰ ਲਿਆ ਮੁੰਡੇ ਨੂੰ ਤਿਆਰ?
ਹਾਂਜੀ, ਆ ਜਾਓ ਮੰਮੀ। ਮੈਂ ਆਖਣ ਡਈ ਹਾਂ ਸੈਂਡਲ ਪਵਾ ਲੈ ਜਾ ਕੇ ਦਾਦੀ ਮੰਮਾ ਕੋਲੋਂ।
ਆਹੋ ਵੇਖ, ਤੇਰਾ ਧਿਆਨ ਜਿਹੜਾ ਉਹਦੇ ਵੱਲ ਰਹਿੰਦਾ ਵਾ, ਫਤਿਹ ਵੱਲ ਹੀ।
ਤੇ ਫਿਰ ਮੰਮੀ ਹੁਣ ਨਿਆਣੇ ਨਿੱਕੇ ਨਿੱਕੇ ਤੇ ਉਹਨਾਂ ਨੂੰ ਸੰਭਾਲਣਾ ਤੇ ਹੈ ਹੀ ਆ।
ਪਰ ਤੂੰ ਤੇ ਫਰਜ਼ ਸਮਝਦੀ ਆਪਣਾ ਵੀ ਮੈਂ ਕਿਹੜਾ ਫਰਜ਼ ਆ, ਕਿਹੜੇ ਵੇਲੇ ਕਿਹੜਾ ਕੰਮ ਕਰਨਾ, ਪਰ ਉਹਨੂੰ ਨਹੀਂ ਪਤਾ ਲੱਗਦਾ।
ਹੁਣ ਕੀ ਹੋਇਆ?
ਹੋਣਾ ਕੀ ਆ?
ਹਾਂਜੀ।
ਕਰਨਾ ਕੀ, ਮੈਂ ਵੇਹਨੀ ਆ ਭਲਾ ਕਰਦੀ ਕੀ ਆ, ਕਰਨ ਕੀ ਡਈ ਆ।
ਨਹੀਂ, ਕੰਮ ਧੰਦਾ ਹੀ ਕਰਨ ਡਈ ਆ। ਅਜੇ ਮੈਂ ਵੇਖ ਕੇ ਆਈ ਹਾਂ, ਪਰੌਂਠੀ ਲਾਹ ਕੇ ਆਈ ਹਾਂ ਨਾ ਫਤਿਹ ਦੀ, ਤੇ ਡਈ ਸੀ ਭਾਂਡੇ ਮਾਂਜਣ ਡਈ ਸੀ ਰਸੋਈ 'ਚ।
ਭਾਂਡੇ ਮਾਂਜਣ ਡਈ, ਭਾਂਡੇ ਵੀ ਗਲੋਂ ਗਲਾਵਾਂ ਲਾਹੁਣਾ ਵਾ, ਕੰਮ ਕਰਦੀ ਆ? ਝਾੜੂ ਪੋਚਾ ਕਰਨਾ, ਝਾੜੂ ਪੋਚਾ ਕੱਲਾ ਮਾੜਾ ਜਿਹਾ ਝਾੜੂ ਫੇਰ ਲੈਣਾ ਤੇ ਪੋਚੇ ਲਾ ਲੈਣੇ, ਨਾ ਕੋਈ ਚੀਜ਼ ਪੂੰਝਣੀ, ਨਾ ਕੁਛ ਕਰਨਾ ਇਹਨੇ।
ਆਹੋ, ਨਹੀਂ ਇਹ ਤੇ ਹੈਗਾ ਵਾ, ਮੈਂ ਵੀ ਵੇਖਿਆ ਵਾ, ਜਿਹੜਾ ਸੇਕ ਨਹੀਂ ਲੱਗਾ ਹੁੰਦਾ, ਥੋੜਾ ਬਹੁਤਾ ਭਾਂਡਾ ਧਰ ਦਈਦਾ ਉੱਤੇ, ਉਹਨੂੰ ਵੀ ਸਰਫ ਹੀ ਮਾਰਨੀ ਆ, ਕੂਚਾ ਨਹੀਂ ਮਾਸਾ ਲੋਹੇ ਦਾ ਮਾਰਨਾ ਤਾਰਾਂ ਵਾਲਾ ਵੀ ਉਹ ਮਾਰਾਂ ਤੇ ਸਾਫ਼।
ਉਹਨੂੰ ਇਹ ਹੁੰਦਾ ਵੀ ਛੇਤੀ ਛੇਤੀ ਕੰਮ ਮੁੱਕ ਜੇ ਮੇਰਾ ਤੇ ਮੈਂ ਜਾ ਕੇ ਮੇਕਅਪ ਕਰਾਂ।
ਆਹੋ, ਇਹ ਤੇ ਗੱਲ ਹੈਗੀ ਆ ਮੰਮੀ, ਹੁਣ ਕੀਤਾ ਕੀ ਜਾਵੇ।
ਪਰ ਪੁੱਤ, ਫਰਜ਼ ਸਮਝਣਾ ਚਾਹੀਦਾ ਨਾ, ਜਿੱਦਾਂ ਤੂੰ ਆਪਣੇ ਆਪ ਨੂੰ ਸਮਝਦੀ ਏਦਾਂ ਉਹਨੂੰ ਵੀ ਸਮਝਣਾ ਚਾਹੀਦਾ ਵਾ।
ਇਹ ਮੰਮੀ ਆਪੋ ਆਪਣੀ ਮੱਤ ਆ।
ਮੱਤ ਕੀ ਤਾਂ ਕੀ, ਅਕਲ ਤੇ ਮਾਸਾ ਹੈ ਹੀ ਨਹੀਂ ਆ। ਮਾਂ ਹੁੰਦੀ ਤੇ ਅਕਲ ਦਿੰਦੀ।
ਫਿਰ ਉਹੀ ਗੱਲ ਆ, ਅਕਲ ਆਉਣੀ ਕਿੱਥੋਂ ਸੀ? ਮਾਵਾਂ ਬਿਨਾਂ।
ਪਰ ਬੰਦਾ ਵੇਖ ਕੇ ਹੀ ਅਕਲ ਸਿੱਖ ਲੈਂਦਾ ਵਾ।
ਹਾਂ, ਇਹ ਗੱਲ ਹੈਗੀ, ਬੰਦਾ ਵੇਖ ਕੇ ਸਿੱਖ ਲੈਂਦਾ, ਮਾਵਾਂ ਬਿਨਾਂ ਅਕਲ ਕੌਣ ਦਿੰਦਾ? ਬੜੇ ਬੜੇ ਬੁੱਧੂ ਦੂਜੇ ਵੱਲ ਵੇਖ ਕੇ ਸੰਭਲ ਗਏ।
ਆ ਤੇ ਇਹਨੂੰ 2-2.5 ਸਾਲ ਹੋ ਗਏ ਆਈ ਨੂੰ, ਪਰ ਇਹਨੂੰ ਨਹੀਂ ਫਰਕ ਪੈਂਦਾ ਵੀ ਤੇਰੇ ਵੱਲ ਵੇਖ ਕੇ ਥੋੜੀ ਬਹੁਤੀ ਅਕਲ ਸਿੱਖ ਲਾਂ।
ਨਾ, ਫਰਕ ਨਹੀਂ ਪੈਂਦਾ, ਗਾੜੀ ਆਪਣਾ ਅੱਗਾ ਹੀ ਵਧਾ ਲੈਣ।
ਗੱਲ ਗੁਰਮੀਤ ਠੀਕ ਆ, ਪਰ ਇਹ ਆ ਵੀ ਜਿੰਨੇ ਪੈਸੇ ਹੁੰਦੇ ਆ, ਇਹਨੂੰ ਇਹ ਹੁੰਦਾ ਵੀ ਸਾਬੀ ਚੱਲ ਜੇ ਮੇਰੇ ਨਾਲ ਤੇ ਮੈਂ ਜਾ ਕੇ ਨਾ ਮੇਕਅਪ ਚਾਹੇ ਖਰੀਦ ਲਿਆਵਾਂ, ਚਾਹੇ ਸੂਟ ਖਰੀਦ ਲਿਆਵਾਂ। ਕੀ ਪਤਾ ਇਹ ਖਰੀਦ ਕੇ ਲਿਆਉਂਦੀ ਹੈ ਕਿ ਆਪਣੇ ਪਿਓ ਨੂੰ ਨਹੀਂ ਦਈ ਜਾਂਦੀ।
ਆ ਮੰਮੀ, ਇਹ ਤੇ ਹੁਣ ਸਾਬੀ ਨੂੰ ਪਤਾ ਹੋਵੇ ਜਾਂ ਸੁੱਖ ਜਾਣਦੀ ਆ, ਆਪਾਂ ਨੂੰ ਕੀ ਪਤਾ।
ਸਾਬੀ ਨੂੰ ਬੜਾ ਪਤਾ ਲੱਗਣ ਦੇਣ ਡਈ ਏ।
ਇਹ ਤੇ ਗੱਲ ਹੈਗੀ ਆ, ਉਹ ਬੜੀ ਅੰਦਰ ਮੈਂ ਇੰਨੇ ਦਾ ਸਮਾਨ ਲੈ ਲਿਆ, ਇੰਨਾ ਸਮਾਨ ਲੈ ਲਿਆ ਹੈ, ਉਹ ਵੀ ਝੁੱਡੂ ਜਿਹਾ ਹੀ ਆ।
ਝੁੱਡੂ ਛੱਡ ਕੇ ਪੂਰਾ ਲਾਈਲੱਗ ਵਾ, ਝੁੱਡੂ ਤੇ ਕਿੱਧਰ ਰਹਿ ਗਿਆ।
ਹਾਂ, ਉਹਨੂੰ ਨਹੀਂ, ਪਰ ਮੰਮੀ ਮੈਨੂੰ ਨਹੀਂ ਲੱਗਦਾ, ਉੱਡ ਉੱਡ ਤੇ ਬੜਾ ਪੈਣ ਡਿਆ ਸੀ। ਇਹ ਵੀ ਕੁਛ ਆਪਾਂ ਨੂੰ ਹੀ ਕਰਨਾ ਪੈਣਾ ਮੰਮੀ।
ਉਹਦੇ ਕੋਲ ਨਹੀਂ ਹੋਣਾ ਕੁਛ ਵੀ।
ਆਪਾਂ ਨੂੰ ਹੀ ਕੁਛ ਕਰਨਾ ਪੈਣਾ, ਸੜ ਸੜ ਕੇ ਕੁਛ ਨਹੀਂ ਬਣਨਾ ਇੱਥੇ।
ਜੇ
ਦੋਵੇਂ ਜਣੀਆਂ ਸੜੀ ਜਾਈਏ, ਤੁਸੀਂ ਮੇਰੇ ਕੋਲ ਉਹਦੀਆਂ ਗੱਲਾਂ ਕਰ ਲਈਆਂ, ਮੈਂ ਤੁਹਾਡੇ ਕੋਲ ਕਰ ਲਈਆਂ, ਏਦਾਂ ਥੋੜਾ ਗੱਲ ਬਣਨੀ ਆ। ਇਹ ਵੀ ਕੋਈ ਸਕੀਮ ਲਾਉਣੀ ਪੈਣੀ ਆ।
ਸਕੀਮ ਤੇ ਲਾਉਣੀ ਪੈਣੀ ਆ, ਸੜੀ ਜਾਵਾਂਗੇ ਤੇ ਬਣੂਗਾ ਕੀ? ਉਹਨੂੰ ਇਹ ਆ ਜੇ ਕੋਈ ਗੱਲ ਕਹਿ ਦੋ ਨਾ, ਉਹਨੂੰ ਇਹ ਹੁੰਦਾ ਵੀ ਉਹਦੇ ਬਾਰੇ ਕਿਉਂ ਕਹਿਣ ਡਏ ਆ, ਤੇ ਉਹ ਕੀ ਕਰੂਗਾ, ਇੰਨਾ ਕਰੂਗਾ ਉਹ? ਕਦੀ ਵੀ ਨਹੀਂ ਹੋਣਾ।
ਮੰਮੀ ਦੱਸ, ਤੁਸੀਂ ਕੀ ਨਹੀਂ ਕਰ ਸਕਦੇ?
ਕਰਨ ਦੀ ਗੱਲ ਗੁਰਮੀਤ ਵੱਖਰੀ ਰਹਿ ਗਈ ਪੁੱਤ।
ਹਾਂਜੀ,
ਇਹਨੂੰ ਇਹ ਆ ਵੀ ਇਹ ਨਹੀਂ ਕੁਛ ਵੀ ਕਰ ਸਕਦੇ, ਇਹਨੇ ਕਿਹੜਾ ਕੁਛ ਆਖ ਲੈਣਾ ਮੈਨੂੰ।
ਗੁੱਸਾ ਨਾ ਕਰਿਓ, ਤੁਹਾਡੀ ਮੈਂ ਬੇਇੱਜ਼ਤੀ ਨਹੀਂ ਕਰਨ ਲੱਗੀ, ਤੁਹਾਡੀ ਮੈਂ ਮਤਲਬ ਵਧੀਆ ਗੱਲ ਕਰਨ ਲੱਗੀ ਆ। ਤੁਸੀਂ ਆਂਦੇ ਆ ਨਾ, ਚੁੱਕਣਾ ਜਿਹੜੀ ਉਹ ਪੱਥਰ ਪਾੜ ਦਿੰਦੀ ਆ, ਇਹ ਕੰਮ ਦੇ ਵਿੱਚ ਤੇ ਮੰਮੀ ਤੁਸੀਂ ਮਾਹਿਰ ਆ।
ਉਹ ਚੁੱਕਣਾ ਤੇ ਹੈ, ਜੇ ਲੱਗੂਗਾ ਮਗਰ ਤੇ ਫੇਰ ਹੀ ਆ। ਮੈਂ ਤੇ ਕੋਸ਼ਟ ਕਰਨ ਡਈ, ਕੁਛ ਵੀ ਨੀ ਗਾੜੀ ਹੁੰਦਾ।
ਮੇਰੇ ਲਾਗੇ ਬਹਿ ਕੇ ਪੜ੍ਹਾਇਓ, ਫਿਰ ਮੈਂ ਵੇਖੂੰਗੀ, ਨਾਲੇ ਤੁਹਾਨੂੰ ਦਊਂਗੀ ਤਰੀਕੇ ਵੀ ਏਦਾਂ ਪੜਾਉਣਾ।
ਮੈਂ ਤੇ ਬੜੀਆਂ ਗੱਲਾਂ ਨਹੀਂ, ਪਰ ਗੱਲਾਂ ਤੇ ਅਮਲ ਨਹੀਂ ਮਾਸਾ ਵੀ ਕਰਦਾ ਉਹ।
ਜਿੰਨਾ ਚਿਰ ਮੰਮੀ ਇਹਨਾਂ ਦੀ ਖੜਕੀ ਨਾ, ਓਨਾ ਚਿਰ ਕੁਛ ਨਹੀਂ ਬਣਨਾ। ਹੱਥ ਤੇ ਹੱਥ ਧਰ ਕੇ ਬੈਠਿਆ ਕੁਛ ਨਹੀਂ ਹੋਣਾ।
ਹੱਥ ਤੇ ਹੱਥ ਧਰਾਂ ਨਾ ਤੇ ਕੀ ਕਰਾਂ, ਮੈਨੂੰ ਤਾਂ ਕੋਈ ਸਮਝ ਹੀ ਨਹੀਂ ਆਉਂਦੀ।
ਤੁਸੀਂ ਬਸ ਮੇਰੇ ਲਾਗੇ ਆਣ ਕੇ ਤੇ ਬਸ ਆਹੋ ਕੁਛ ਕਰਿਆ ਕਰੋ, ਇਹੋ ਕੁਛ ਕਰਿਆ ਕਰੋ।
ਕਰਾਂ ਕੀ ਗੁਰਮੀਤ, ਮੈਨੂੰ ਸਮਝ ਨਹੀਂ ਆਉਂਦੀ ਕਰਾਂ ਕੀ।
ਮੇਰੇ ਵੀ ਮੰਮੀ ਕੰਨ ਪੱਕ ਗਏ ਤੁਹਾਡੀਆਂ ਗੱਲਾਂ ਸੁਣ ਸੁਣ ਕੇ। ਕਰਨਾ ਕੁਰਨਾ ਤੁਸੀਂ ਕੁਛ ਨਹੀਂ ਹੁੰਦਾ, ਬਸ ਤੁਸੀਂ ਇਹੋ ਹੀ ਗੱਲਾਂ ਮੇਰੇ ਕੋਲ ਕਰੀ ਜਾਣੀਆਂ ਹੁੰਦੀਆਂ।
ਤੂੰ ਆਪ ਦੱਸ, ਜੇ ਮੈਂ ਮਣੀ ਨਾਲ ਉਦਣ ਕੀਤੀ, ਮਣੀ ਵੀ ਆਂਦਾ ਮੰਮੀ ਤੁਹਾਨੂੰ ਕੁਛ ਨਹੀਂ ਲੱਗਦਾ, ਏਦਾਂ ਹੀ ਲੱਗਦਾ, ਓਦਾਂ ਲੱਗਦਾ, ਕਹਿ ਕੇ ਗੱਲ ਟਾਲਤੀ ਨਾ। ਜੇ ਮੈਂ ਏਦਾਂ ਸਾਬੀ ਨਾ ਕਰਦੀ, ਸਾਬੀ ਵੀ ਏਦਾਂ ਕਰਦਾ।
ਕਿਤੇ ਨਹੀਂ ਗੱਲ ਟਾਲਦੇ, ਕੁਛ ਨਹੀਂ ਹੁੰਦਾ।
ਮਣੀ ਨੂੰ ਤੂੰ ਸਮਝਾ।
ਤੁਸੀਂ ਇਸੇ ਕੰਮ ਵੱਲ ਧਿਆਨ ਰੱਖੋ ਤੁਸੀਂ ਤੇ ਫਿਰ ਸਭ ਕੁਛ ਹੋ ਜਾਊਗਾ।
ਇਸੇ ਕੰਮ ਵੱਲ ਤੇ ਧਿਆਨ ਰੱਖੂੰਗੀ, ਹੋਊਗਾ ਤੇ ਫੇਰ ਹੀ ਠੰਡ ਪਊ ਮੈਨੂੰ। ਜਿੰਨਾ ਚਿਰ ਹੁੰਦਾ ਨਹੀਂ ਕਹੋ, ਓਨਾ ਚਿਰ ਕੀ ਆ।
ਉਹ ਤੇ ਗੱਲ ਹੈਗੀ ਆ, ਤੁਹਾਡੀ ਵੀ ਗੱਲ ਮੰਨਣ ਵਾਲੀ ਆ।
ਚੱਲ ਕੋਈ ਨੀ ਆ, ਤੂੰ ਬਹਿ ਇੱਥੇ, ਮੈਂ ਵੇਖਾਂ ਭਲਾ ਉਹ ਕੀ ਕਰਨ ਡਈ ਆ।
ਚੱਲ ਵੇਖ ਲਓ, ਨਾ ਹੋਵੇ ਕਿਤੇ ਇੱਥੇ ਗੱਲਾਂ ਹੀ ਸੁਣਦੀ ਹੋਵੇ ਲੱਗ।
ਆ ਉਹ ਵੀ ਕੰਧਾਂ ਬਰੂਹਾਂ ਲਾ ਕੇ ਗੱਲਾਂ ਤਾਂ ਸੁਣ ਲੈਣੀਆਂ ਵੀ ਦੋਵੇਂ ਜਣੀਆਂ ਬੈਠੀਆਂ ਵਾ।
ਆਹੋ, ਗੱਲਾਂ ਦਾ ਬੜਾ ਕੰਨ ਰਸ ਰੱਖਦੀ ਆ।
ਚੱਲ ਮਨਾ, ਕੁਛ ਨਾ ਕੁਛ ਤੇ ਹੋਊਗਾ ਹੀ। ਮੰਮੀ ਨੂੰ ਵੀ ਆਖਣ ਡਈ, ਮੰਮੀ ਵੀ ਬੋਲਣ ਤੇ ਹੀ ਮੰਮੀ ਨੇ ਟੱਕ ਧਰਿਆ ਵਾ। ਇਹ ਨੀ ਆ ਵੀ ਕੋਈ ਗੱਲਬਾਤ ਕਰਾਂ, ਉਹਦੇ ਨਾਲ ਜਾ ਕੇ ਨੀ ਮੱਥਾ ਮਾਰਨਾ, ਮੇਰਾ ਸਿਰ ਖਾਣ ਨੂੰ ਇੱਥੇ ਆ ਜਾਂਦੀ ਆ। ਆਹ ਕਰਤਾ ਤੇ ਉਹ ਕਰਤਾ, ਦੱਸ ਮੈਂ ਕੀ ਕਰਾਂ ਵਿੱਚ? ਹੁਣ ਮੈਂ ਮੁੱਲ ਦੀ ਲੜਾਈ ਲਵਾਂ, ਗਾੜੀ ਤੁਸੀਂ ਲੱਗੋ ਤੇ ਪਿੱਛੇ ਮੈਂ ਵੀ ਤੀਲੀ ਲਾ ਦਾਂ। ਹੋਰ ਕੀ, ਲਾਓ ਤੇ ਸਹੀ ਅੱਗ, ਤੇਲ ਪਾਉਣ ਵਾਲੀ ਮੈਂ ਬਥੇਰੀ ਆ, ਮੈਂ ਪਾਈ ਜਾਊਂਗੀ।
ਤੇ ਬਿੰਦੀਆਂ ਵੀ ਖਤਮ।
ਸੁੱਖ।
ਹਾਂਜੀ ਮੰਮੀ।
ਆ ਤੜਕੇ ਪਟਾਰਾ ਖੋਲ ਲੈਣੀ, ਇਹ ਤੋਂ ਸਿਵਾਏ ਹੋਰ ਕੰਮ ਵੀ ਹੈਗਾ ਤੈਨੂੰ ਕੋਈ?
ਮੰਮੀ, ਸਾਰਾ ਕੰਮ ਤੇ ਕਰਕੇ ਵਿਹਲੀ ਹੋ ਕੇ ਤੇ ਫੇਰ ਹੀ ਮੈਂ ਤਿਆਰ ਹੋਣ ਲੱਗੀ ਆ।
ਉਹ ਇੰਨੀਆਂ ਸਫਾਈਆਂ ਦੇ ਮੈਨੂੰ ਪਤਾ ਜਿੰਨਾ ਕੁ ਕੰਮ ਕਰਦੀ ਤੂੰ। ਕੀ ਕੀਤਾ ਇਸ ਸਵੇਰ ਦਾ?
ਸਾਰਾ ਤੇ ਮੰਮੀ ਕੰਮ ਕੀਤਾ, ਝਾੜੂ ਪੋਚਾ ਲਾਇਆ, ਰੋਟੀਆਂ ਲਾਈਆਂ ਵਾ, ਭਾਂਡਾ ਛੰਨਾ ਮਾਂਜ ਲਿਆ, ਹੋਰ ਮਗਰ ਕੀ ਰਹਿ ਗਿਆ ਜੀ ਕੰਮ ਵਾਲਾ?
ਇੰਨੀ ਦੇਰੀ ਕਦੋਂ ਦੀ ਹੋ ਗਈ? ਤੂੰ ਸਾਰਾ ਕੰਮ ਕਰ ਵੀ ਲਿਆ ਇੰਨੇ ਟਾਈਮ ਨਾਲ।
ਤੇ ਮੰਮੀ ਵੇਖ ਲਓ ਹਾਂ ਜਾ ਕੇ, ਵੇਖੋ ਹਾਂ, ਝਾੜੂ ਪੋਚਾ ਤੁਹਾਡੇ ਸਾਹਮਣੇ ਹੀ ਲਾਇਆ ਸੀ।
ਝਾੜੂ ਪੋਚਾ ਲਾਇਆ, ਮੈਨੂੰ ਤਾਂ ਦਿਖਣ ਨਹੀਂ ਡਿਆ ਕਿਸੇ ਬੰਨੇ ਝਾੜੂ ਪੋਚਾ ਲੱਗਾ ਵਾ।
ਮੰਮੀ, ਮੈਨੂੰ ਨਹੀਂ ਪਤਾ ਫਿਰ ਤੁਸੀਂ ਕਿੱਥੇ ਰਹਿੰਦੇ, ਤੁਹਾਡੇ ਸਾਹਮਣੇ ਤੇ ਸਾਰਾ ਕੰਮ ਹੁੰਦਾ ਵਾ।
ਫਾਰਮੈਲਟੀ ਜੀ ਨਾ ਪੂਰੀ ਕਰਿਆ ਕਰ ਵੀ ਮਾੜਾ ਮੋਟਾ ਲਾ ਲਿਆ ਝਾੜੂ ਤੇ ਚੱਲ ਠੀਕ ਆ।
ਸਾਰਾ ਦਿਨ ਹੀ ਮੰਮੀ ਮੈਂ ਝਾੜੂ ਫੜ ਕੇ ਬੈਠੀ ਰਿਹਾ ਕਰਾਂ?
ਸਾਰਾ ਦਿਨ ਨਹੀਂ, ਉਹ ਵੇਖ ਬੈੱਡਾਂ ਦੀਆਂ ਢੋਆਂ ਵੇਖ, ਮਣ ਮਣ ਘੱਟਾ ਚੜਿਆ ਉਹਨਾਂ ਤੇ।
ਮੰਮੀ, ਸਾਫ਼ ਤੇ ਮੈਂ ਪਹਿਲਾਂ ਹੀ ਕਰ ਲਈਆਂ ਸੀ, ਵੇਖੋ ਹਾਂ ਤੁਸੀਂ।
ਝਾੜੂ ਲਾਉਣ ਤੋਂ ਬਾਅਦ ਸਾਫ਼ ਕਰੀਦੀ ਆ, ਇੰਨਾ ਪਤਾ ਵਾ, ਘੱਟਾ ਤੇ ਫੇਰ ਓਨਾ ਹੀ ਪੈ ਜਾਂਦਾ।
ਤੁਸੀਂ ਮੰਮੀ ਕੁਛ ਨਾ ਕੁਛ ਕਹੀ ਜਾਣਾ ਹੁੰਦਾ ਕਿ ਫਿਰ ਕੀ, ਹੁਣ ਮੈਨੂੰ ਆਦਤ ਆ, ਮੈਂ ਨਹਾ ਧੋ ਕੇ ਕੰਮ ਕਰਕੇ ਤਿਆਰ ਹੋਣਾ ਹੀ ਹੋਣਾ ਵਾ।
ਆਦਤ ਵਾ ਨਾ, ਸਾਰਾ ਕੰਮ ਨਿਬੇੜ ਲਿਆ ਕਰ। ਅਜੇ ਕਿਸੇ ਦਾ ਰੋਟੀ ਨਹੀਂ, ਕੋਈ ਪਾਣੀ ਨਹੀਂ ਆ ਤੇ ਆਣ ਕੇ ਪਟਾਰਾ ਖੋਲ ਕੇ ਬਹਿਨੀ, ਇਹੋ ਹੀ ਕਿੱਟ ਹੀ ਮੈਨੂੰ ਸੁੱਟਣੀ ਪੈਣੀ ਕਿਸੇ ਬੰਨੇ ਲੱਗਦੀ।
ਫਿਰ ਮੈਂ ਦੱਸੋ ਮੰਮੀ ਕੀ ਕਰਾਂ ਹੁਣ?
ਤੇ ਮੈਂ ਦੱਸ ਨਾ ਕੀ ਕਰਾਂ, ਤੂੰ ਕੀ ਕਰੇ? ਤੂੰ ਕੰਮ ਕਰ, ਕੀ ਕਰਨਾ ਹੋਰ?
ਮੈਨੂੰ ਦੱਸੋ ਨਾ, ਕੰਮ ਤੇ ਸਾਰਾ ਹੋ ਗਿਆ ਵਾ, ਹੋਰ ਮੈਂ ਕੀ ਕਰਨਾ?
ਤੈਨੂੰ ਦਿਖਣ ਡਿਆ ਹੋ ਗਿਆ, ਮੈਨੂੰ ਤਾਂ ਕਿਸੇ ਬੰਨੇ ਦਿਖਣ ਨਹੀਂ ਡਿਆ ਵੀ ਕੰਮ ਹੋ ਗਿਆ ਵਾ। ਤੈਨੂੰ ਕੀ ਆ, ਮੇਕਅਪ ਕਰਕੇ ਬਹਿ ਜਾਏਂਗੀ ਮੰਜੀ ਤੇ, ਤੇਰਾ ਇਰਾਦਾ ਗੁਰਮੀਤ ਕਰ ਲੂਗੀ।
ਕੰਮ ਤੇ ਮੰਮੀ ਕੋਈ ਵੀ ਨਹੀਂ ਬਚਿਆ ਆ ਤੇ ਜਾਣ ਜਾਣ ਬੁੱਝ ਕੇ ਲੜਾਈਆਂ ਵਾ ਮੇਰੇ ਨਾਲ। ਤੁਸੀਂ ਤੇ ਮੰਮੀ ਓਦਾਂ ਵੀ ਮੇਰੇ ਵਿੱਚ ਕੋਈ ਨਾ ਕੋਈ ਗੱਲ ਲੱਭਣੀ ਹੁੰਦੀ ਬਸ।
ਤੇ ਲੱਭਣ ਜੋਗੀ ਛੱਡਿਆ ਹੀ ਨਾ ਉਹਨਾਂ ਘਰ ਵੀ ਜਿਹੜੀ ਮੈਂ ਗੱਲ ਲੱਭ ਲਾਂ।
ਚਲੋ ਕੋਈ ਗੱਲ ਨਹੀਂ ਮੰਮੀ, ਜਿਹੜਾ ਕੋਈ ਲੱਭਦਾ ਕੰਮ ਮੈਂ ਕਰ ਲੈਂਦੀ।
ਲੱਭਦਾ ਨਹੀਂ ਆ, ਪੋਚੇ ਲਾ, ਪੋਚੇ ਲਾਉਣ ਵਾਲੇ ਜਿਹੜੇ।
ਪੋਚੇ ਤੇ ਮੈਂ ਲਾਤੇ ਸੀ।
ਲਾ ਤੇ ਪੋਚੇ ਉੱਤੋਂ ਉੱਤੋਂ ਲਾ ਕੇ ਕੰਮ ਨਿਬੇੜਦੀ ਆ, ਚੱਜ ਨਾਲ ਵੀ ਕੰਮ ਕਰ ਲਿਆ ਕੋਈ। ਬਸ ਮੇਕਅਪ ਕਰਨ ਦਾ ਹੀ ਪਤਾ ਵਾ, ਬਾਕੀ ਕੰਮ ਕਰਨ ਦਾ ਕੋਈ ਪਤਾ ਨਹੀਂ ਤੈਨੂੰ। ਉਹਨੂੰ ਪਟਾਰੇ ਨੂੰ ਖੋਲ ਲੈਣੀ ਤੜਕੇ, ਉਹਦਾ ਨਹੀਂ ਕੋਈ ਪਤਾ ਤੈਨੂੰ। ਇਹਦਾ ਤਾਂ ਨਹੀਂ ਚੇਤਾ ਭੁੱਲਦਾ, ਬਾਕੀ ਕੰਮਾਂ ਦਾ ਚੇਤਾ ਭੁੱਲ ਜਾਂਦਾ ਤੈਨੂੰ।
ਬਸ ਆਹੀ ਸਾਰਿਆਂ ਨੂੰ ਦਿਖਦਾ ਰਹਿੰਦਾ, ਜਿਹੜਾ ਕੰਮ ਕਰਦੀ ਉਹ ਤੇ ਦਿਖਦਾ ਹੀ ਨਹੀਂ ਹੈ। ਝਾੜੂ ਪੋਚਾ ਤੇ ਲਾ ਲਿਆ ਮੈਂ, ਸ਼ਦੈਣ ਵਾਂ ਵੀ ਇੱਕ ਵਾਰੀ ਲਾ ਲਿਆ ਤੇ ਦੁਬਾਰਾ ਫੇਰ ਉਹਦੇ ਉੱਤੇ ਲਾਵਾਂ। ਕਹਿੰਦੇ ਰਹੋ ਜਿੰਨੇ ਕੁ ਕਹਿਣਾ। ਹਾਂ, ਬਸ ਹੋਰ ਨੀ ਕੁਛ ਤੇ ਇਹਦੇ ਦੁਆਲੇ ਕੋਈ ਹੋਰ ਨੀ ਲੱਭਦੀ ਗੱਲ ਤੇ। ਜਦੋਂ ਕੰਮ ਕਾਰ ਕਰ ਲਿਆ ਵਾ ਤੇ ਫਿਰ ਪਿੱਛੇ ਕੀ ਰਹਿ ਗਿਆ ਵਾ? ਇਹੀ ਬਸ ਲੱਭਣਾ ਹੁੰਦਾ ਮੰਮੀ ਨੇ ਵੀ ਕਿਸ ਤਰ੍ਹਾਂ ਮੈਂ ਇਹਨੂੰ ਗੁੱਸੇ ਹੋਵਾਂ, ਕੱਢਾਂ ਬਸ ਘਰੋਂ। ਮੈਂ ਵੀ ਨਹੀਂ ਜਾਂਦੀ, ਮੇਰਾ ਹੀ ਘਰ ਵਾ, ਜੋ ਮਰਜ਼ੀ ਕਹਿੰਦੀਆਂ ਰਹੋ ਨਹੁੰ ਸੱਸ ਰਲ ਕੇ। ਚੱਲ, ਸੋਹਣਾ ਹੋ ਗਿਆ ਮੇਕਅਪ, ਸੂਟ ਵੀ ਸੋਹਣਾ ਲੱਗਣ ਡਿਆ। ਅੱਜ ਤੇ ਸਾਬੀ ਹੋਊਗਾ ਹੀ ਨਾ ਖੁਸ਼। ਮੈਨੂੰ ਤੇ ਵੈਸੇ ਵੀ ਡਾਰਕ ਕਲਰ ਪਸੰਦ ਆ। ਫਤਿਹ ਆਇਆ ਵਾ? ਹਾਂਜੀ। ਬੜਾ ਸੋਹਣਾ ਲੱਗਣ ਡਿਆ ਵਾ। ਤਿਆਰ ਹੋ ਗਏ ਸੀ ਕਾਕਾ?
ਹਾਂਜੀ।
ਠੀਕ ਆ।
ਚਾਚੀ।
ਹਾਂਜੀ।
ਮੈਂ ਵੀ ਦਾਦੀ ਕੱਪੜੇ ਨਾਲ ਸਟੈਪ ਬੰਨੀ।
ਹੋ ਸੱਚ, ਹਾਂਜੀ, ਫਤਿਹ ਨੇ ਤੇ ਮੇਰੇ ਨਾਲ ਮੈਚਿੰਗ ਕੀਤੀ ਆ ਅੱਜ। ਅੱਜ ਤੇ ਚਾਚੀ ਦਾ ਪੁੱਤ ਬਣ ਗਿਆ ਵਾ ਤੇ। ਸੋਹਣਾ ਲੱਗਣ ਡਿਆ ਸੀ ਪੁੱਤ।
ਹਾਂਜੀ।
ਠੀਕ ਆ। ਚੀਜੀ ਖਾਣੀ ਸੀ?
ਖਾਣੀ।
ਕਿਹੜੀ ਖਾਣੀ ਮੇਰੇ ਪੁੱਤ ਨੇ ਚੀਜੀ?
ਨਹੀਂ ਖਾਣੀ।
ਨਹੀਂ ਖਾਣੀ?
ਨਹੀਂ।
ਠੀਕ ਆ। ਸੋਹਣੀ ਲੱਗਣ ਡਈ ਆ ਮੈਂ ਵੀ?
ਹਾਂਜੀ।
ਸੂਟ ਸੋਹਣਾ ਲੱਗਾ ਸੀ?
ਹਾਂਜੀ।
ਹਾਂਜੀ, ਹਾਂਜੀ। ਤੇਰੀ ਮੰਮਾ ਕੀ ਕਰਨ ਡਈ ਆ? ਤੇਰੀ ਮੰਮਾ ਉੱਧਰ ਬੈਠੀ ਸੀ?
ਹਾਂਜੀ।
ਓਏ ਨੀ ਪੁੱਤ, ਕੀ ਗੱਲ ਸੀ? ਕੀ ਗੱਲ, ਅੱਜ ਤੇ ਪੁੱਤ ਬੜਾ ਸ਼ਰੀਫ ਬਣਿਆ ਵਾ। ਹੈਂ ਫਤਿਹ ਵੀਰ?
ਹਾਂਜੀ।
ਕੀ ਗੱਲ ਹੋਈ ਆ? ਮੰਮਾ ਨੇ ਕੁੱਟਿਆ ਤੇ ਨਹੀਂ ਆ?
ਨਹੀਂ।
ਫਿਰ ਕੀ ਗੱਲ ਹੋਈ ਸੀ? ਹੂੰ? ਚੱਲ ਖੇਡੋ ਫਿਰ, ਖੇਡ ਲੋ। ਠੀਕ ਆ, ਖੇਡ ਲੋ।
ਸਾਬੀ, ਕਿੱਥੋਂ ਆਇਆ ਵਾ?
ਮੈਂ ਲੱਕੀ ਵੀਰ ਵੱਲ ਗਿਆ ਸੀ, ਤੁਸੀਂ ਕਿੱਧਰ ਚੱਲੇ ਜੇ?
ਮੈਂ ਕਿਤੇ ਵੀ ਨੀ ਚੱਲੀ, ਮੈਂ ਉਦਾਂ ਹੀ ਬਾਹਰ ਨਿਕਲ ਆਈ। ਕਿਉਂ?
ਓਏ ਉਦਾਂ ਹੀ ਮੈਂ ਤੇ ਪੁੱਛਿਆ ਹੀ ਆ, ਕਿੱਧਰ ਚੱਲੇ ਜੇ?
ਚੱਲੇ ਹੀ ਮੈਨੂੰ ਐ ਪੁੱਛਣ ਡਿਆ, ਤੂੰ ਤੇ ਹੈਰਾਨ ਗਈ ਐ, ਹੋ ਗਿਆ ਜਿੱਦਾਂ ਵੀ ਪਤਾ ਨੀ ਕੀ ਗੱਲ ਹੋ ਗਈ। ਮੈਂ 16 ਸਾਲਾਂ ਦੀ ਕੁੜੀ ਤੇ ਨਹੀਂ ਜਿਹੜੀ ਬਾਹਰ ਨਹੀਂ ਨਿਕਲ ਸਕਦੀ।
ਮੰਮੀ, ਤੁਸੀਂ ਤੇ ਜਾਣ ਕੇ ਗੱਲ ਵਧਾਉਣ ਵਾਲੀ ਗੱਲ ਕਰਨ ਡੇ ਜੇ, ਮੈਂ ਕਦੋਂ ਕਿਹਾ ਵਾ ਇਹ ਗੱਲ?
ਕਿਹਾ ਨਹੀਂ, ਤੂੰ ਤੇ ਕਹਿਣੀ ਇਸ ਹਿਸਾਬ ਨਾਲ ਡਿਆ ਵਾ ਵੀ ਮੰਮੀ ਕਿੱਥੇ ਚੱਲੇ ਜੇ। ਮੰਮੀ ਆ ਫਿਰ ਦਾ ਆਂਢ ਗੁਆਂਢ ਵੀ ਨਹੀਂ ਜਾ ਸਕਦੀ ਕਿਤੇ?
ਚੱਲ ਜਾਓ, ਚੱਲ ਜਾਓ, ਮੈਂ ਕਦੋਂ ਰੋਕਿਆ ਵਾ?
ਜਦੋਂ ਉਹ ਗੇਟ 'ਚ ਖਲੋਂਦੀ ਉਦੋਂ ਤੇ ਤੈਨੂੰ ਦੀਂਹਦੀ ਨਹੀਂ ਆ।
ਉਹ ਮੰਮੀ ਕਿਤੇ ਨਹੀਂ ਗੇਟ 'ਚ ਖਲੋਂਦੀ, ਕਦੋਂ ਗੇਟ 'ਚ ਖਲੋਤੀ ਆ?
ਅਜੇ ਵੇਖੀ ਨਹੀਂ, ਜਦੋਂ ਵੇਖੇਗਾ ਸਾਰੀ ਸਾਰੀ ਦਿਹਾੜੀ ਤੇ ਗੇਟ 'ਚ ਖਲੋਤੀ ਰਹਿੰਦੀ ਆ, ਬਾਹਰ ਕਿਦਣ ਨਹੀਂ ਵੇਖਿਆ ਤੂੰ?
ਉਹ ਨਹੀਂ ਖਲੋਂਦੀ ਮੰਮੀ।
ਬਸ ਤੈਨੂੰ ਨਹੀਂ ਦਿਖਣਾ ਕੁਛ ਵੀ। ਉਹ ਸਵੇਰੇ ਸਵੇਰੇ ਲਿੰਬ ਪੋਚ ਕੇ ਬਹਿ ਗਈ ਆ, ਉਹਨੂੰ ਕੰਮ ਧੰਦੇ ਦਾ ਕੋਈ ਪਤਾ ਨਹੀਂ ਹੁੰਦਾ।
ਅੱਛਾ, ਤਿਆਰ ਵੀ ਹੋ ਗਈ ਆ?
ਤਿਆਰ ਵੀ ਹੋ ਗਈ ਇਸ ਵਕਤੇ ਤੜਕੇ, ਉਹਨੂੰ ਕੋਈ ਕੰਮ ਹੀ ਨਹੀਂ, ਕੰਮ ਤੇ ਦੀਦਾ ਨਹੀਂ, ਬਸ ਮੇਕਅਪ ਵਾਲੀ ਕਿੱਟ ਹੀ ਦੀਦੀ ਉਹਨੂੰ।
ਚੱਲ ਕੋਈ ਨਹੀਂ, ਮੈਂ ਕਰਦਾ ਉਹਦਾ ਵੀ ਕੋਈ ਹੱਲ, ਇੱਟ ਕੁੱਟ ਦਾ ਵੀ।
ਕਰਨਾ ਪਤਾ ਨਹੀਂ ਕਦੋਂ, ਇੰਨੀ ਗੱਲ ਮੈਨੂੰ ਕਹਿ ਦਿੰਦਾ ਹੱਲ ਕਰਦਾ, ਕਰੇਗਾ ਕਦੋਂ?
ਉਹ ਮੰਮੀ ਕਰ ਲੈਣਾ ਗੱਲ,
ਕਰਨੀ ਕਦੋਂ ਵਾ?
ਉਹ ਅੰਦਰ ਜਾਊਂਗਾ ਫੇਰ ਹੀ ਕਰੂੰਗਾ।
ਅੰਦਰ ਜਾਊਂਗਾ ਕਿ ਘਰੇ ਹੁੰਨਾ ਅੱਜ, ਜੇ ਬਾਹਰ ਵਾ ਤੇ ਅੱਜ ਇਹ ਅੰਦਰ ਜਾਊਂਗਾ ਤੇ ਕਰੂੰਗਾ, ਤੇਰੇ ਕੋ ਹੋਣੀ ਨਹੀਂ ਇਹ ਗੱਲ।
ਉਹ ਕਰ ਲੈਣਾ ਵਾ, ਐਵੇਂ ਨਾ ਗਰਮ ਹੋਇਆ ਕਰੋ।
ਗਰਮ ਹੋਵਾਂ ਨਾ ਤੇ ਕਰਾਂ ਕੀ, ਮਹਾ ਮਹਾ ਤੇਰਾ ਘਰ ਵਸਿਆ, ਤੂੰ ਉਜਾੜ ਕੇ ਰੱਖਣਾ ਹਨੀ।
ਉਹ ਨਹੀਂ ਉੱਜੜਦਾ ਕਿਤੇ ਵੀ।
ਤੈਨੂੰ ਉਜੜੂਗਾ ਤੇ ਪਤਾ ਲੱਗੂਗਾ, ਤੇਰੇ ਕੋ ਨਹੀਂ ਹੋਣਾ ਕੱਖ ਵੀ। ਜੇ ਨਹੀਂ ਹੁੰਦਾ ਕੁਛ ਤੇ ਦੱਸ ਦੇ ਮੈਨੂੰ, ਮੈਂ ਆਪੇ ਕਰ ਲੈਨੀ ਹੱਲ ਉਹਦਾ।
ਉਹ ਮੰਮੀ ਗਲੀ 'ਚ ਖਲੋਤੇ ਦੋਵੇਂ ਐਵੇਂ ਬੈਸੀ ਜਾਣ ਡੇ, ਇੱਥੇ 50 ਸੁਣਨ ਵਾਲੇ, ਬਾਅਦ 'ਚ ਤੁਹਾਨੂੰ ਹੀ ਗੱਲਾਂ ਹੋਣੀਆਂ।
ਨਾ ਸੁਣਾਇਆ ਕਰੋ, ਤੁਸੀਂ ਦੋਵੇਂ ਜੀ ਸੁਣਾਉਂਦੇ, ਦੂਜੇ ਵੀ ਹੈਗੇ ਹੀ ਆ ਨਾ।
ਮੈਂ ਕਿੱਥੋਂ ਸੁਣਾਉਣ ਡਿਆ ਵਾਂ? ਮੈਂ ਤੇ ਸਿਰਫ ਇਹੋ ਪੁੱਛਿਆ ਵੀ ਕਿੱਧਰ ਚੱਲੇ ਜੇ, ਤੇ ਤੁਸੀਂ ਡੈ ਪਏ ਰੌਲੀ ਪਾਉਣ। ਮੈਂ ਚੱਲਿਆ ਅੰਦਰ।
ਚੱਲਿਆ ਤੈਨੂੰ ਸਮਝਾ ਲਾ ਕੁਛ। ਚੱਲਿਆ ਤੂੰ ਜਾਣਾ, ਤੂੰ ਪਤਾ ਨੀ ਕੀ ਆ, ਜਾ ਕੇ ਉਹਦੇ ਲਾਗੇ ਬਹਿ ਜਾਣਾ ਵਾ, ਕਹਿਣਾ ਤੂੰ ਸਵਾਹ ਵਾ ਉਹਨੂੰ।
ਕਿੰਨੇ ਦਿਨ ਹੋ ਗਏ ਡੈਡੀ ਨਾਲ ਨਹੀਂ ਗੱਲ ਹੋਈ, ਡੈਡੀ ਨੂੰ ਹੀ ਫੋਨ ਲਾਉਣੀ ਆ। ਡੈਡੀ ਵੀ ਵਿਚਾਰੇ ਕੰਮ ਲੱਗੇ ਕਿ ਨਹੀਂ ਟਾਈਮ। ਹੈਲੋ, ਸਤਿ ਸ਼੍ਰੀ ਅਕਾਲ ਡੈਡੀ ਜੀ। ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ? ਹਾਂਜੀ, ਖਾ ਲਿਆ ਡੈਡੀ ਜੀ ਰੋਟੀ ਪਾਣੀ? ਕੋਈ ਨਹੀਂ ਡੈਡੀ ਜੀ, ਆ ਜਾਂਗੇ ਕਿਸੇ ਦਿਨ। ਹਾਂਜੀ, ਏਦਾਂ ਹੀ ਫਿਰ ਡੈਡੀ ਜੀ ਘਰ ਦੇ ਵੀ ਕੰਮ ਕਾਰ ਹੁੰਦੇ ਨਾ, ਤਾਂ ਕਰਕੇ ਟਾਈਮ ਨਹੀਂ ਲੱਗਦਾ। ਹੁਣ ਮੈਂ ਵਿਹਲੀ ਹੋਈ ਕੰਮ ਕਾਰ ਕਰਕੇ, ਮੈਂ ਕਿਹਾ ਚੱਲ ਡੈਡੀ ਨੂੰ ਪੁੱਛਦੀ ਆ ਵੀ ਠੀਕ ਠਾਕ ਆ। ਹਾਂਜੀ, ਸਾਬੀ ਵੀ ਠੀਕ ਆ, ਸਭ ਪਰਿਵਾਰ ਠੀਕ ਠਾਕ ਵਧੀਆ। ਹਾਂਜੀ। ਹਾਂਜੀ, ਠੀਕ ਹੈ ਡੈਡੀ ਜੀ। ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਿਆ ਕਰੋ ਹੁਣ। ਮੈਂ ਡੈਡੀ ਜੀ ਤੁਹਾਨੂੰ ਦੱਸਿਆ ਆਪਣੇ ਘਰ ਸੌਖੀ, ਮੇਰੀ ਸੱਸ ਵੀ ਚੰਗੀ ਆ, ਦੀਦੀ ਭਾਜੀ ਸਾਰੇ ਬਹੁਤ ਵਧੀਆ ਵਾ। ਹਾਂਜੀ, ਇਹ ਸਾਰੇ ਬੜਾ ਪਿਆਰ ਕਰਦੇ, ਵਧੀਆ ਆ ਸਾਰਿਆਂ ਦਾ ਸੁਭਾਅ। ਹੁਣ ਤੇ ਡੈਡੀ ਜੀ ਇੰਨਾ ਚਿਰ ਹੋ ਗਿਆ ਮੇਰੇ ਵਿਆਹ ਨੂੰ, ਤੁਹਾਨੂੰ ਅੱਜ ਤੱਕ ਕੋਈ ਗੱਲ ਦਾ ਪਤਾ ਲੱਗਾ? ਮੇਰੇ ਵੱਲੋਂ ਨਾ ਤੁਸੀਂ ਲਿਆ ਕਰੋ ਟੈਨਸ਼ਨ, ਟੈਨਸ਼ਨ ਫ੍ਰੀ ਰਹੋ।
ਠੀਕ ਹੈ ਡੈਡੀ ਜੀ। ਕੋਈ ਨਹੀਂ, ਜੇ ਤੁਸੀਂ ਆਉਣਾ ਤੁਸੀਂ ਆ ਜਿਓ, ਜੇ ਆਉਣਾ ਕੋਈ ਗੱਲ ਨਹੀਂ ਆ ਜਿਓ ਡੈਡੀ ਜੀ, ਫਿਰ ਮੈਂ ਬਾਅਦ ਚ ਆ ਜਾਵਾਂਗੀ। ਮਿਲਣਾ ਹੀ ਆ ਤੁਸੀਂ ਮੈਨੂੰ। ਠੀਕ ਹੈ, ਚਲੋ ਠੀਕ ਹੈ ਡੈਡੀ ਜੀ। ਕਿੰਨੇ ਦਿਨਾਂ ਬਾਅਦ ਹੀ ਅੱਜ ਡੈਡੀ ਨਾਲ ਮੈਂ ਗੱਲ ਕੀਤੀ ਹੈ। ਪਤਾ ਨਹੀਂ ਕਿਹੜੀ ਗੱਲੋਂ ਮੇਰੇ ਟੈਨਸ਼ਨ ਲੈਂਦੇ ਰਹਿੰਦੇ ਆ ਡੈਡੀ। ਮੈਂ ਤਾਂ ਸਗੋਂ ਇੱਥੋਂ ਦੀ ਕਦੀ ਕੋਈ ਗੱਲ ਵੀ ਨਹੀਂ ਦੱਸੀ। ਉਹੀ ਗੱਲ ਆ ਨਾ ਫਿਰ, ਆਪਣੀ ਧੀ ਆ, ਧੀ ਦਾ ਦੁੱਖ ਕਿਤੇ ਨਾ ਕਿਤੇ ਉਹਦੇ ਪਿਓ ਨੂੰ ਮਹਿਸੂਸ ਹੋ ਹੀ ਜਾਂਦਾ ਵਾ। ਨਾ ਵੀ ਦੱਸੂਗੀ ਤੇ ਤਾਂ ਵੀ ਉਹਨੂੰ ਪਤਾ ਲੱਗਣਾ ਹੀ ਆ। ਖਿੱਚ ਤੇ ਪੈਂਦੀ ਆ ਬੰਦੇ ਨੂੰ। ਪਰ ਮੈਂ ਨਹੀਂ ਕੁਛ ਦੱਸਣਾ, ਐਵੇਂ ਮੇਰੀ ਟੈਨਸ਼ਨ ਲੈਂਦੇ, ਅੱਗੇ ਤੇ ਬੁੱਢੇ ਹੈਗੇ ਵਿਚਾਰੇ।
ਉਰੇ ਆਵੇ, ਮੇਰੀ ਗੱਲ ਸੁਣ ਇੱਥੇ।
ਕੀ ਹੋ ਗਿਆ ਗੁਰਮੀਤ?
ਹੋਇਆ ਕੁਛ ਵੀ ਨਹੀਂਗਾ ਤੇ ਹੋਇਆ ਵੀ ਬੜਾ ਕੁਛ ਆ। ਤੈਨੂੰ ਪਤਾ ਕਿੱਥੇ ਰਹਿਣਾ ਤੂੰ? ਤੈਨੂੰ ਕੋਈ ਖਬਰ ਹੈਗੀ? ਕਦੀ ਫੋਨ ਚੈੱਕ ਕੀਤੇ ਹੀ ਉਹਦੇ?
ਓਏ ਇਹਨੂੰ ਕੀ ਪਤਾ ਵਾ, ਤੂੰ ਗੱਲ ਦੱਸ ਕੀ ਹੋਇਆ ਵਾ?
ਉਹ ਫੋਨ ਤੇ ਲੱਗੀ ਸੀ, ਹੋਰ ਤੇ ਮੈਨੂੰ ਕੁਛ ਨਹੀਂ ਸੁਣਿਆ, ਬਸ ਇੰਨੀ ਗੱਲ ਮੈਂ ਸੁਣੀ ਆ, ਕੋਈ ਗੱਲ ਨਹੀਂ, ਤੂੰ ਨਹੀਂ ਆਉਣਾ ਤੇ ਮੈਂ ਆ ਜਾਊਂਗੀ।
ਚੜਾਤਾ ਚੰਦ, ਜਿਹੜੀ ਗੱਲੋਂ ਡਰਦੀ ਗੱਲ ਹੀ ਉਹ ਹੋਣੀ ਆ।
ਹੋਰ ਨਹੀਂ ਮੈਨੂੰ ਕੁਛ ਵੀ ਪਤਾ ਲੱਗਾ।
ਲੱਗੀ ਕਿਹਦੇ ਨਾਲ ਪਤਾ ਨਹੀਂ ਕੀਤਾ।
ਇਹ ਨਹੀਂ ਮੈਨੂੰ ਪਤਾ, ਮੈਂ ਤੇ ਇੰਨੀ ਕੁ ਸੁਣੀ ਤੇ ਮੁੜ ਕੇ ਹੌਲੀ ਹੌਲੀ ਹੋ ਗਈ ਉਹ ਮੈਨੂੰ ਵੇਖ ਕੇ। ਮੈਨੂੰ ਨਹੀਂ ਪਤਾ।
ਕਿਹਾ ਸੀ ਨਾ ਮੈਂ ਤੈਨੂੰ, ਤੈਨੂੰ ਲੱਗਦਾ ਮਾਂ ਹੀ ਘਰ ਬਰਬਾਦ ਕਰਦੀ ਆ।
ਇਹਦੀਆਂ ਮੈਂ ਤੋੜਦਾ ਲੱਤਾਂ।
ਤੇ ਭਰਾਵਾ ਆਵੇ, ਹੱਥ ਜੋੜੇ, ਮੇਰਾ ਨਾਂ ਕੋਈ ਨਾ ਲਈ ਤੇ ਆਪਣਾ ਹੀ ਨਾਂ ਲਈ ਵੀ ਮੈਂ ਵੇਖਿਆ। ਐਵੇਂ ਜਾਣ ਕੇ ਇੱਕ ਤੇਰੀਆਂ ਮੰਮੀ ਅੱਖਾਂ ਖੋਲ ਗਏ ਤੇ ਦੂਜਾ ਸਾਡੇ ਸਿਰ 'ਚ ਸਵਾਹ ਪਵਾਵੇਂ।
ਉਹੀ ਗੱਲ ਨਾ, ਇਹਨੂੰ ਕਹਿ ਕਹਿ ਕੇ ਮੈਂ ਹਾਰ ਗਈ ਆ, ਇਹਨੂੰ ਨਹੀਂ ਅਕਲ ਆਉਂਦੀ ਬਸ। ਹੁਣ ਪਤਾ ਲੱਗੂਗਾ ਇਹਨੂੰ।
ਉਹ ਮੰਮੀ, ਮੈਂ ਵੀ ਲਾਗੇ ਹੀ ਹੁੰਨਾ ਵਾ, ਮੇਰੇ ਹੁੰਦਿਆਂ ਤੇ ਫੋਨ ਤੇ ਲੱਗਦੀ ਨਹੀਂ ਆ।
ਲਾਗੇ ਹੁੰਦਾ ਵਾ, ਨਹੀਂ ਹੁੰਦਾ, 24 ਘੰਟੇ ਲਾਗੇ ਰਹਿਣਾ ਤੂੰ ਉਹਦੇ।
ਹਾਏ ਹਾਏ ਵੇ, ਇਹਨੂੰ ਵੀ ਨਖਾਫਣੇ ਨੂੰ ਸਵਾਹ ਪਤਾ ਲੱਗਣਾ ਈ। ਤੇਰੇ ਹੁੰਦਿਆਂ ਫੋਨ ਕਰਨਾ ਉਹਨੇ? ਤੇਰਾ ਦਿਮਾਗ ਕਿੱਥੇ ਆ? ਘਾਹ ਚਰਨ ਗਿਆ।
ਉਹਦਾ ਫੋਨ ਵੀ ਤਕਰੀਬਨ ਮੇਰੇ ਕੋਲ ਹੀ ਹੁੰਦਾ ਵਾ।
ਉਹ ਦਿਮਾਗ ਹੋਵੇ ਗੁਰਮੀਤ ਤੇ ਇਹੋ ਕੁਛ ਕਰੇ।
ਇਹੋ ਜਿਹੀਆਂ ਚਲਾਕਾਂ ਜਿਹੜੀਆਂ ਨਾ, ਉਹ ਏਦਾਂ ਫੋਨ ਫੜਾਉਂਦੀਆਂ ਹੁੰਦੀਆਂ, ਸਭ ਕੁਝ ਕਰਦੀਆਂ ਹੁੰਦੀਆਂ, ਅਗਲੀਆਂ ਸਭ ਨੰਬਰ ਹਿਸਟਰੀਆਂ ਡਿਲੀਟ ਕਰਦੀਆਂ ਹੁੰਦੀਆਂ। ਵੇ ਬੁੱਧੂਆ, ਤੈਨੂੰ ਕੀ ਪਤਾ ਲੱਗਣਾ?
ਇਹਨੂੰ ਪਤਾ ਉਦਣ ਲੱਗਣਾ, ਪੱਟੀ ਉਦਣ ਖੁੱਲਣੀ ਆ ਜਿੱਦਣ ਸੁੱਤੇ ਨੂੰ ਛੱਡ ਕੇ ਚਲ ਗਈ।
ਇਹ ਤੇ ਘਾਹ ਚਰਨ ਗਿਆ ਰਹਿੰਦਾ 24 ਘੰਟੇ।
ਕੋਈ ਨਹੀਂ ਮੰਮੀ, ਜੇ ਆਹ ਗੱਲ ਆ ਨਾ, ਤੋੜਦਾ ਮੈਂ ਲੱਤਾਂ ਹੁਣ ਵੇਖੀ ਆ।
ਤੋੜਨੀਆਂ ਤੂੰ ਜਾ, ਇੰਨੇ ਜੋਗਾ ਨਹੀਂ ਬੋਲਣ ਜੋਗਾ ਹੀ ਆ।
ਤੇਰੇ ਕੋਲ ਸਰ ਗਿਆ ਵੇ, ਤੂੰ ਤੇ ਕਦੀ ਮੱਖੀ ਨਹੀਂ ਮਾਰੀ, ਉਹਨੂੰ ਚਪੇੜ ਮਾਰ ਲੇਗਾ? ਮੈਨੂੰ ਨਹੀਂ ਆਸ ਤੇਰੇ ਕੋਲ ਹੈ।
ਉਹ ਸਾਡੇ ਸਾਹਮਣੇ ਬੜਕਾ ਮਾਰਦਾ, ਉਹਦੇ ਸਾਹਮਣੇ ਜੀ ਜੀ ਕਰਦਾ ਵਾ।
ਹੁਣ ਫਿਰ ਬਚ ਲੈ ਮੇਰੇ ਕੋਲ।
ਡੈਡੀ ਦਾ ਨੰਬਰ ਮੈਂ ਡਿਲੀਟ ਹੀ ਕਰ ਦਿੰਨੀ ਆ, ਬਾਅਦ ਚ ਇਹ ਨਾ ਹੋਵੇ ਕਿ ਇਹ ਵੇਖ ਲੈਣ ਤੇ ਕਹਿਣ ਪਤਾ ਨਹੀਂ ਆਪਣੇ ਪਿਓ ਨੂੰ ਕੀ ਕੀ ਚੁਗਲੀਆਂ ਦੱਸਦੀ ਰਹਿੰਦੀ ਹੈ। ਪਾਣੀ ਲਿਆਵਾਂ ਤੁਹਾਡੇ ਵਾਸਤੇ?
ਇੱਥੇ ਹੀ ਬਹਿ ਜਾ, ਉੱਠ ਕੇ ਨਾ ਜਾਈਂ ਕਿਸੇ ਪਾਸੇ, ਤੈਨੂੰ ਦੱਸਤਾ ਹੀ ਉਹ।